ਹੋਰ ਸਿਟੀ ਸਾਹਿਬ।
ਬੈਠ ਹੀ ਇਹਦੀ ਲੈ ਲਓ।
ਮੈਂ ਤਾਂ ਸ਼ੁਕਰ ਪਾ ਕੇ ਬੈਠੇ ਮੈਂ ਬਾਈ ਦਾ ਮਹਾਰਾਜ
ਬੈਠ ਹੀ ਇਹਦੀ ਲੈ ਲਓ ਯਾਰ।
ਠੀਕ ਹੈ।
ਆ ਦਸ
ਆ ਜਾਓ ਪੁਰਸ਼ੋਤਮ, ਆ ਜਾਓ।
ਬਰਫ ਕੀ ਕਰਦੀ ਹੈ?
ਬਰਫ ਢਾਬੇ ਤੇ ਤੁਹਾਨੂੰ ਦੱਸੀ ਦੇ ਅੰਕਲ, ਢਾਬਾ ਸਾਡਾ। ਉਹ ਵੇ ਉਹ ਵੀ ਉਹ ਅੰਕਲ ਨੂੰ ਵੀ ਪਤਾ ਹੀ ਆ ਕਿੱਧਰ ਗਏ।
ਉਹ ਤਾਂ ਹੈ ਹੀ ਨਹੀਂ ਸੀ, ਅਸੀਂ ਫਿਰ ਰਾਜੇ ਘਰੇ ਹੋ।
ਕਾਲਾ ਜਿਹਾ ਨਾ, ਕਾਲਾ ਜਿਹਾ ਮੁੰਡਾ ਤੇਰਾ।
ਮੇਰੀ ਗੱਲ ਸੁਣ, ਅਸੀਂ ਤਾਂ ਹੈ ਹੀ ਨਹੀਂ ਸੀ ਘਰੇ।
ਜਿਵੇਂ ਦਾਖਲ ਕਰਾਈ ਜਾਂਦੇ ਸੀ ਮੈਂ ਫੋਨ ਤੇ
ਰਜਿੰਦਰ ਸਿੰਘ ਰਿਟਾਇਰਮੈਂਟ ਆ, ਉਹਨਾਂ ਦੇ ਘਰੇ ਹੁਣ ਕੰਮ ਕਰਨ ਜਾਣਾ। ਮੁੜ ਕੇ ਮੈਂ ਮੈਂ ਮੁੜ ਕੇ ਡਿਊਟੀ ਜਾਨੀ, ਰਾਤ ਨੂੰ ਅੱਠ ਵਜੇ ਆਉਣੀ ਆ ਜੀ।
ਆਪ ਮੋਟਰਸਾਈਕਲ ਚਲਾਨ ਨਹੀਂ ਭਰਿਆ?
ਨਹੀਂ, ਅਜੇ ਵੀ ਜਾਇਆ ਹੀ ਨਹੀਂ ਗਿਆ ਪੁੱਤ ਮੈਥੋਂ।
ਯਾਰ ਇਹਨੇ ਚਲਾਨ ਲੈਣਾ।
ਉਹਨੇ ਵੇਖ ਲੈਣਾ।
ਕੀ ਨਾਮ ਤੇਰਾ? ਸੁਨੀਲ।
ਹਾਂਜੀ। ਇਹ ਤਾਂ ਮੈਂ ਲੈ ਕੇ ਮੈਂ ਲਿਆ।
ਤੇਰਾ ਆਧਾਰ ਕਾਰਡ ਮੇਰਾ ਕਿੰਨੇ ਬੱਚੇ ਨੇ?
ਹਾਂ, ਫੋਟੋ ਬੱਚੇ ਦੀ ਹੈ, ਬਚਪਨ ਦੀ ਹੈ ਫੋਟੋ।
ਵੀਰ ਜੀ, ਆ ਵੇਖੋ ਸਾਡਾ ਹਾਲ, ਹਾਲ ਵੇਖੋ ਜੇ ਸਾਡਾ ਇਹ ਹੋਇਆ। ਅਸਲ ਸਾਡੇ ਤੇ ਤਾਂ ਇਹਦੇ ਅੱਗੇ ਨਜਾਇਜ਼ ਕੇਸ ਪਾਏ ਹੋਏ ਆ। ਕੀ ਕਰੀਏ, ਅਸੀਂ ਤਾਂ ਮਰੇ ਪਏ ਆ। ਮੈਂ ਤਾਂ ਹੁਣੇ ਆ ਚੱਲੀ ਸਾਂ ਡੀ ਐਸ ਸੀ ਰਜਿੰਦਰ ਸਿੰਘ ਰਿਟਾਇਰਮੈਂਟ ਤੇ, ਤੁਹਾਨੂੰ ਪਤਾ ਹੀ ਆ, ਉਹਨਾਂ ਦੇ ਘਰੇ ਕੰਮ ਕਰਨਾ। ਕੰਮ ਕਰਕੇ ਆਣ ਕੇ ਮੁੜ ਕੇ ਮੈਂ ਡਿਊਟੀ ਜਾਣੀ ਡੈਂਟਲ ਕਾਲਜ ਚ ਬਾਰਾਂ ਵਜੇ, ਬਾਰਾਂ ਵਜੇ ਤੋਂ ਸ਼ਾਮ ਨੂੰ ਅੱਠ ਵਜੇ ਵੜਦੀ ਆ ਰਾਤ ਨੂੰ ਘਰੇ।
ਹਾਂ ਹਾਂ, ਦਸ ਮਿੰਟ ਦਿਖਾ ਦੇਣਗੇ ਤੈਨੂੰ। ਉਹ ਲਾਇਆ ਦੂਜਾ ਤਿੰਨ ਸੌ ਸੱਠ, ਸਾਰੇ ਕੁਝ ਨਿਕਲੇ।
ਉਹਦਾ ਕਹਿੰਦੇ ਮੈਂ ਪ੍ਰੋਗਰਾਮ ਲਾਉਣਾ ਫਿਰ ਬਹੁਤ ਦੁਨੀਆ ਦਾ।
ਹੁੰਦਾ ਹੀ ਨੀਚੇ ਰਹਿ ਰਹਿਣ ਦੇ ਫਿਰ, ਰਹਿਣ ਦਿਓ। ਡਿੱਗਦਾ ਤੂੰ।
ਤੇ ਸਾਡੇ ਅਸੀਂ ਮਰ ਜਾਂਗੇ, ਸਾਡਾ ਟੱਬਰ ਮਾਰ ਮਾਰ ਲਓ, ਮਾਰ ਲਓ, ਸਾਨੂੰ ਕੋਈ ਦੁੱਖ ਨਹੀਂ। ਅਸੀਂ ਪਤਾ ਕੀ ਆ, ਅਸੀਂ ਤਾਂ ਆਪ ਇੱਥੋਂ ਥਾਂ ਵੇਚਣ ਨੂੰ ਪੰਜ ਸਾਲੀ ਵੇਚਣੀ ਹੁੰਦੀ ਹੈ।
ਚੱਲ ਜਾ
ਵੇਚਦੇ ਨਾ ਸਾਡੀ ਕਦੀ ਇੱਥੋਂ ਨਿਕਲਦੀ ਕੋਈ ਨਹੀਂ ਕਰਦੀ।
ਚਾਹ ਪੀ ਲਈ ਅਸੀਂ।
ਤੁਸੀਂ ਪੈਸੇ ਲਾ ਕੇ ਅੰਦਰ ਵੜ ਜਾਂਦੇ ਤੇ ਉਹ ਛੜਿਆਂ ਵੇਚਣ ਡਏ ਉੱਥੇ। ਅਸੀਂ ਮੂੰਹ ਤੇ ਕਹਿੰਦੇ ਚੁਗਲੀ ਨਹੀਂ ਕਰਦੀ ਸੀ, ਮੈਂ ਕੋਈ ਚੁਗਲੀ ਕਰੂ? ਮੈਂ ਮੂੰਹ ਤੇ ਆਵਾਜ਼ਾਂ ਮਾਰ ਮਾਰ ਕੇ ਉਹ ਵੀ ਵਿਕੀ ਜਾਂਦਾ, ਐ ਵੀ ਗੱਡੀ ਜਿਵੇਂ ਖੰਡ ਵਿਕਦੀ ਹੈ। ਸਾਡਾ ਤਾਂ ਮੁੰਡਾ ਇੱਕ ਜੇਲ੍ਹ 'ਚ ਆ। ਆਹ ਮੇਰਾ ਪੁੱਤ ਦਿਹਾੜੀ ਚਾਰ ਸੌ ਪੰਜ ਸੌ ਜਾਂਦਾ ਹੈਂ।
ਉਹ ਕਾਹਦੇ ਚ ਹੈ ਮਾਤਾ ਜੇਲ੍ਹ 'ਚ? ਉਹ ਕਾਹਦੇ ਚ ਜੇਲ੍ਹ ਗਿਆ?
ਉਹ ਪਤਾ ਨਹੀਂ, ਮੈਨੂੰ ਤਾਂ ਕਟਵਾਰੀ ਚੋਂ ਲੈ ਗਏ ਇੱਥੋਂ ਫੜ ਕੇ ਤੇ ਜਾ ਕੇ ਅੰਦਰ ਵਾ ਜੇਲ੍ਹ 'ਚ ਘੱਲਤਾ।
ਕਹਿੰਦੇ ਉਹ ਉਂਝ ਹੀ ਹੈ ਜੇਲ੍ਹ ਚ, ਬਸ ਵੈਸੇ ਹੀ। ਹਨੀਮੂਨ ਪੀਰੀਅਡ ਕੱਟਣਗੇ ਤਾਂ ਕਹਿੰਦੇ ਦੂਜਾ।
ਅੱਜ ਇੱਕ ਵਾਰ ਫਿਰ ਮੁੜ ਨਸ਼ਿਆਂ ਦੇ ਖਿਲਾਫ ਜਿਹੜਾ ਸਰਚ ਅਭਿਆਨ ਚਲਾਇਆ ਗਿਆ, ਕਿਸ ਤਰ੍ਹਾਂ ਦੀ?
ਜੀ, ਆਪਣਾ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਦੇ ਮੁਤਾਬਕ ਤੇ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਅਸੀਂ ਜਿਹੜੇ ਨਸ਼ਾ ਵੇਚਣ ਵਾਲੇ ਹੈਗੇ ਆ, ਇਹਨਾਂ ਤੇ ਲਗਾਤਾਰ ਰੇਡਸ ਕਰਦੇ ਰਹਿੰਦੇ ਆ। ਉਸੇ ਦੀ ਲੜੀ ਵਿੱਚ ਵੀ ਅੱਜ ਵੀ ਜਿਹੜੇ ਸਰਪ੍ਰਾਈਜ਼ ਜਿਹੜੀ ਇਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਹਜੇ ਇਹ ਆਪਰੇਸ਼ਨ ਜਾਰੀ ਹੈ। ਤੇ ਇਸੇ ਦੌਰਾਨ ਜਿਹੜਾ ਕੁਛ ਇੱਕ ਸਵੇਰੇ ਗੋਲੀਆਂ ਵੇਚਣ ਵਾਲੇ ਤੇ ਜਿਹੜੇ ਚਿੱਟਾ ਵੇਚਣ ਵਾਲੇ ਅਸੀਂ ਕਾਬੂ ਕੀਤੇ।
ਅਹ ਸਰ, ਇੱਕ ਲਿਸਟ ਜਾਰੀ ਕੀਤੀ ਗਈ ਸੀ ਜ਼ਿਲ੍ਹਾ ਪੁਲਿਸ ਵੱਲੋਂ, ਜਿਸ ਵਿੱਚ ਉਹਨਾਂ ਵਿਅਕਤੀਆਂ ਦੇ ਨਾਮ ਸੀ ਜਿਹੜੇ ਕਿ ਨਸ਼ਾ ਵੇਚ ਸਕਦੇ ਜਾਂ ਕੋਈ ਇਸ ਧੰਦੇ ਨਾਲ ਇਨਵੋਲਵ ਹੋ ਸਕਦੇ। ਉਹਨਾਂ ਦੇ ਘਰਾਂ ਦੇ ਵਿੱਚ ਵੀ ਅੱਜ ਰੇਡ ਕੀਤੀ ਗਈ।
ਬਿਲਕੁਲ, ਉਹਨਾਂ ਦੇ ਘਰਾਂ ਦੇ ਵਿੱਚ ਲਗਾਤਾਰ ਰੇਡ ਕੀਤੀ ਜਾ ਰਹੀ ਹੈ। ਉਹਨਾਂ ਵਿੱਚੋਂ ਬਹੁਤੇ ਕਈ ਆਪਦਾ ਛੱਡ ਚੁੱਕੇ ਹੈ, ਕਈ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਦਾਖਲ ਹੈ। ਸੋ ਅਸੀਂ ਉਹਨਾਂ ਨੂੰ ਸੁਧਰਨ ਦਾ ਮੌਕਾ ਦੇ ਰਹੇ ਹਾਂ, ਜੋ ਸਾਡਾ ਫਰਜ਼ ਵੀ ਹੈ ਕਿ ਜੇਕਰ ਕੋਈ ਮੁੱਖ ਧਾਰਾ ਦੇ ਵਿੱਚ ਆਉਣਾ ਚਾਹੁੰਦਾ ਤਾਂ ਉਹਨੂੰ ਮੌਕਾ ਦਈਏ।
ਸਰ, ਕੋਈ ਰਿਕਵਰੀਆਂ ਹੋਈਆਂ ਇਸ ਵਿੱਚ ਕੁਝ ਸਪੈਸ਼ਲ?
ਇਹਦੀ ਹਜੇ ਸਾਡਾ ਆਪਰੇਸ਼ਨ ਚੱਲ ਰਿਹਾ ਫਿਲਹਾਲ ਤੇ ਇਸ ਦੇ ਵਿੱਚ ਅਸੀਂ ਤੁਹਾਨੂੰ ਥੋੜ੍ਹੀ ਦੇਰ ਤੱਕ ਖੁਲਾਸਾ ਕਰਾਂਗੇ।